ਬਠਿੰਡਾ ਫਿਲਮ ਫਾਊਂਡੇਸ਼ਨ ਵੱਲੋਂ ਹਰੇਕ ਸਾਲ ਕਰਵਾਏ ਜਾਂਦੇ ਬਠਿੰਡਾ ਫਿਲਮ ਫੈਸਟੀਵਲ ਦਾ ਚੌਥਾ ਐਡੀਸ਼ਨ ਅੱਠ ਦਸੰਬਰ ਦੋ ਹਜ਼ਾਰ ਚੌਵੀ ਨੂੰ ਬਲਵੰਤ ਗਾਰਗੀ ਆਡੀਟੋਰੀਅਮ, ਜਿਹੜਾ ਕਿ ਰੋਜ਼ ਗਾਰਡਨ ਦੇ ਨੇੜੇ ਸਥਿਤ ਹੈ, ਉੱਥੇ ਕਰਵਾਇਆ ਜਾ ਰਿਹਾ ਹੈ। ਸਵੇਰੇ ਨੌਂ ਵਜੇ ਤੋਂ ਫਿਲਮਾਂ ਦੀ ਸਕਰੀਨਿੰਗ ਸਟਾਰਟ ਹੋਏਗੀ। ਬਠਿੰਡਾ ਫਿਲਮ ਫੈਸਟੀਵਲ ਦੋ ਹਜ਼ਾਰ ਚੌਵੀ ਵਿੱਚ ਦੇਸ਼ ਵਿਦੇਸ਼ ਤੋਂ ਆਈਆਂ ਹੋਈਆਂ ਬਿਹਤਰੀਨ ਸਤਾਰਾਂ ਸ਼ਾਰਟ ਫਿਲਮਾਂ ਦੀ ਸਕਰੀਨਿੰਗ ਕੀਤੀ ਜਾਏਗੀ। ਬਠਿੰਡਾ ਫਿਲਮ ਫੈਸਟੀਵਲ ਨੂੰ ਦੇਖਣ ਦੇ ਲਈ ਕਿਸੇ ਤਰ੍ਹਾਂ ਦੀ ਵੀ ਕੋਈ ਐਂਟਰੀ ਫੀਸ, ਕੋਈ ਟਿਕਟ ਜਾਂ ਕੋਈ ਪਾਸ ਦੇ ਚਾਰਜਿਸ ਨਹੀਂ ਹਨ। ਕੋਈ ਵੀ ਇਸ ਫੈਸਟੀਵਲ ਨੂੰ ਫ੍ਰੀ ਆਫ ਕਾਸਟ ਦੇਖ ਸਕਦਾ ਹੈ। ਇਸ ਦੇ ਲਈ ਇੱਕ ਪਾਸ ਦੀ ਜ਼ਰੂਰਤ ਹੋਵੇਗੀ, ਜਿਹੜਾ ਕਿ free of cost Bathinda film festival dot com website ਤੋਂ ਡਾਊਨਲੋਡ ਕੀਤਾ ਜਾ ਸਕਦਾ ਹੈ। ਉਸ ਨੂੰ ਡਾਊਨਲੋਡ ਕਰਨ ਦਾ ਜਿਹੜਾ ਪ੍ਰੋਸੈਸ ਹੈ, ਉਹ ਬੜਾ ਹੀ ਆਸਾਨ ਹੈ, ਤਾਂ ਉਸ ਨੂੰ ਇਸ ਥਾਂ ਤੇ ਜਾ ਕੇ ਅਸੀਂ ਡਾਊਨਲੋਡ ਕਰ ਸਕਦੇ ਹਾਂ। ਚੌਥੇ ਬਠਿੰਡਾ ਫਿਲਮ ਫੈਸਟੀਵਲ ਵਿੱਚ ਦੇਸ਼ ਦੇ ਵੱਖ-ਵੱਖ ਕੋਨਿਆਂ, ਜਿਸ ਤਰ੍ਹਾਂ ਕਿ ਪੂਨੇ, ਮੁੰਬਈ, ਨੋਇਡਾ, ਸ਼ਿਮਲਾ ਅਤੇ ਗੋਰੇਗਾਂਵ ਮੁੰਬਈ ਤੋਂ ਆਈਆਂ ਹੋਈਆਂ ਵੱਖ-ਵੱਖ ਸ਼ਾਰਟ ਫਿਲਮਾਂ ਦਾ ਪ੍ਰਦਰਸ਼ਨ ਕੀਤਾ ਜਾਵੇਗਾ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਬਠਿੰਡਾ ਫਿਲਮ ਫੈਸਟੀਵਲ ਵਿੱਚ ਜਿਹੜੇ ਸਾਡੇ ਇੰਡੀਆ ਦੇ ਫੇਮਸ ਫਿਲਮ ਸਕੂਲ ਨੇ, ਫਿਲਮ ਯੂਨੀਵਰਸਿਟੀਆਂ ਨੇ ਜਾਂ ਦੂਸਰੇ ਇੰਸਟੀਚਿਊਟ ਨੇ, ਉੱਥੋਂ ਵੀ ਜਿਹੜੀਆਂ ਫਿਲਮਾਂ ਆਈਆਂ ਨੇ, ਜਿਸ ਤਰ੍ਹਾਂ ਕਿ ਸੱਤਿਆਜੀਤ ਰੇ Institute of Film and Television Calcutta ਅਤੇ M I T University School of Film and Theatre Pune ਅਤੇ ਇਸੇ ਤਰ੍ਹਾਂ ਹੀ ਏਸ਼ੀਅਨ ਅਕੈਡਮੀ ਨੋਇਡਾ ਤੋਂ ਜਿਹੜੀਆਂ ਨੇ ਫਿਲਮਾਂ ਸਾਡੇ ਕੋਲ ਪਹੁੰਚੀਆਂ ਨੇ। ਇਹਨਾਂ ਸਤਾਰਾਂ ਫਿਲਮਾਂ ਦਾ ਜਿਹੜਾ ਪ੍ਰਦਰਸ਼ਨ ਹੈ ਜਾਂ ਜਿਹੜੀ ਸਕਰੀਨਿੰਗ ਹੈ, ਉਹ ਸਵੇਰੇ ਨੌਂ ਵਜੇ ਸ਼ੁਰੂ ਹੋ ਜਾਵੇਗੀ ਅਤੇ ਲਗਾਤਾਰ ਇਹਨਾਂ ਦੀ ਸਕਰੀਨਿੰਗ ਚੱਲੇਗੀ। ਇਹਨਾਂ ਫਿਲਮਾਂ ਦੀ ਜੱਜਮੈਂਟ ਦੇ ਲਈ ਪੰਜਾਬੀ ਫਿਲਮਾਂ ਦੇ ਦਿੱਗਜ ਅਦਾਕਾਰ ਸਰਦਾਰ ਮਹਾਂਵੀਰ ਭੁੱਲਰ ਜੀ, ਡਾਕਟਰ ਸੁਨੀਤਾ ਧੀਰ ਜੀ, ਰੁਪਿੰਦਰ ਰੂਪੀ ਜੀ ਅਤੇ ਸ਼੍ਰੀ ਰਾਜੀਵ ਕੁਮਾਰ ਅਰੋੜਾ ਜੀ ਦੀ ਜਿਊਰੀ ਦੁਆਰਾ ਜੱਜਮੈਂਟ ਕੀਤੀ ਜਾਵੇਗੀ। ਜਿਊਰੀ ਦੁਆਰਾ ਚੁਣੇ ਗਏ best film, best writer, best director ਅਤੇ best actor male, best actor female ਨੂੰ ਸਨਮਾਨਿਤ ਕੀਤਾ ਜਾਵੇਗਾ। ਜੋ ਬੈਸਟ ਫਿਲਮ ਚੁਣੀ ਜਾਵੇਗੀ ਇਸ ਫੈਸਟੀਵਲ ਦੇ ਵਿੱਚ, ਉਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਨਗਦ ਇਨਾਮ ਜਿਹੜਾ ਹੈ, ਉਹ ਬਠਿੰਡਾ ਫਿਲਮ ਫਾਊਂਡੇਸ਼ਨ ਵੱਲੋਂ ਦਿੱਤਾ ਜਾਵੇਗਾ। ਇਹਨਾਂ ਇਨਾਮਾਂ ਦੀ ਤਕਸੀਮ ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਜੋ ਕਿ ਇਸ ਫੈਸਟੀਵਲ ਦੇ ਮੁੱਖ ਮਹਿਮਾਨ ਹੋਣਗੇ, ਉਹਨਾਂ ਵੱਲੋਂ ਕੀਤੀ ਜਾਵੇਗੀ। ਤਾਂ ਮੇਰਾ ਸਾਰੇ ਹੀ ਬਠਿੰਡਾ ਵਾਸੀਆਂ ਨੂੰ, ਇਸ ਦੇ ਆਸ-ਪਾਸ ਦੇ ਇਲਾਕੇ ਦੇ ਸਾਰੇ ਹੀ ਵਾਸੀਆਂ ਨੂੰ ਖੁੱਲ੍ਹਾ ਸੱਦਾ ਹੈ, ਬੇਨਤੀ ਹੈ ਕਿ ਤੁਸੀਂ ਇਸ ਫੈਸਟੀਵਲ ਵਿੱਚ ਆ ਕੇ ਇਹਨਾਂ ਸਤਾਰਾਂ ਬਿਹਤਰੀਨ ਸ਼ਾਰਟ ਫਿਲਮਾਂ, ਜੋ ਕਿ ਸਾਡੀ ਸਿਲੈਕਸ਼ਨ ਕਮੇਟੀ ਨੇ ਚੁਣੀਆਂ ਨੇ, ਉਹਨਾਂ ਦਾ ਆਨੰਦ ਮਾਣੋ।
ਹਾਂ ਸਰ, ਜੋ ਫਿਲਮਾਂ ਦਾ ਟਾਈਮ ਕਦੋਂ ਖਤਮ ਹੋਏਗਾ ਤੇ ਇਨਾਮ ਵੰਡ ਕਦੋਂ ਸ਼ੁਰੂ ਹੋਏਗਾ ਸਰ?
ਜੀ ਸਰ, ਜੋ ਪਹਿਲੀ ਫਿਲਮ ਹੈ ਉਸ ਦੀ ਸਕਰੀਨਿੰਗ ਸਵੇਰੇ ਨੌਂ ਵਜੇ ਸ਼ੁਰੂ ਕੀਤੀ ਜਾਵੇਗੀ। ਇਹ ਫਿਲਮਾਂ ਜਿਹੜੀਆਂ ਨੇ ਇਹ ਅਲੱਗ-ਅਲੱਗ ਡਿਊਰੇਸ਼ਨ ਜਾਂ ਰਨ ਟਾਈਮ ਦੀਆਂ ਨੇ। ਕੋਈ ਫਿਲਮ ਦਸ ਮਿੰਟ ਦੀ ਹੈ, ਕੋਈ ਪੰਦਰਾਂ ਮਿੰਟ ਦੀ ਹੈ, ਕੋਈ ਤੀਹ ਮਿੰਟ ਦੀ ਹੈ। ਮੈਕਸਿਮਮ ਜਿਹੜੀ ਹੈ ਉਹ ਤੀਹ ਮਿੰਟ ਤੱਕ ਦੀ ਫਿਲਮ ਹੈ। ਤਾਂ ਜਿਵੇਂ ਹੀ ਇਹਨਾਂ ਦੀ ਸਕਰੀਨਿੰਗ ਖਤਮ ਹੋਏਗੀ, ਉਸ ਦੇ ਤੁਰੰਤ ਬਾਅਦ ਹੀ ਜਿਹੜੀ ਜਿਊਰੀ ਹੈ ਸਾਡੀ ਉਹ ਆਪਣੀ ਜੱਜਮੈਂਟ ਦੇ ਦੇਗੀ ਤੇ ਉਸ ਦੇ ਨਾਲ ਹੀ ਜਿਹੜਾ ਹੈ ਇਨਾਮ ਵੰਡ ਸਮਾਰੋਹ ਸ਼ੁਰੂ ਹੋ ਜਾਏਗਾ।
ਸਰ, ਜਿਊਰੀ 'ਚ ਕਿੰਨੇ ਮੈਂਬਰ ਹੋਣਗੇ ਸਰ?
ਬਠਿੰਡਾ ਫਿਲਮ ਫੈਸਟੀਵਲ ਦੀ ਜਿਊਰੀ ਦੇ ਵਿੱਚ ਕੁੱਲ ਚਾਰ ਮੈਂਬਰ ਨੇ, ਜਿਸ ਵਿੱਚ ਸਾਡੇ ਅਦਾਕਾਰ ਸਰਦਾਰ ਮਹਾਂਵੀਰ ਭੁੱਲਰ ਜੀ, ਡਾਕਟਰ ਸੁਨੀਤਾ ਧੀਰ ਜੀ, ਰੁਪਿੰਦਰ ਰੂਪੀ ਜੀ ਤੇ ਸ਼੍ਰੀ ਰਾਜੀਵ ਅਰੋੜਾ ਜੀ।
ਇਹ ਜਿਹੜੀਆਂ ਫਿਲਮਾਂ ਤੁਸੀਂ ਕਰੋਗੇ, ਕਿਹੜੀਆਂ ਹੋਣਗੀਆਂ ਫਿਲਮਾਂ ਜਿਹੜੀਆਂ ਮਤਲਬ ਇਹ ਛੋਟੀਆਂ ਫਿਲਮਾਂ ਬਣਾਉਂਦੇ ਆ, ਲਘੂ ਫਿਲਮਾਂ, ਸਮਾਲ?
ਸਰ ਕਿੰਨੀ
ਸ਼ਾਰਟ ਫਿਲਮ ਹੈ ਸਰ।
ਇਹ ਸਾਰੀ ਪੰਜਾਬੀ ਲੈਂਗੁਏਜ?
ਇਹ ਸਰ ਵੱਖ-ਵੱਖ ਤਿੰਨ ਭਾਸ਼ਾਵਾਂ ਦੀਆਂ ਫਿਲਮਾਂ ਨੇ। ਕੁਝ ਫਿਲਮਾਂ ਪੰਜਾਬੀ ਲੈਂਗੁਏਜ ਦੀਆਂ ਨੇ, ਕੁਝ ਹਿੰਦੀ ਦੀਆਂ ਨੇ ਔਰ ਦੋ ਫਿਲਮਾਂ ਜਿਹੜੀਆਂ ਨੇ ਉਹ ਇੰਗਲਿਸ਼ ਲੈਂਗੁਏਜ ਦੀਆਂ ਨੇ, ਜਿਹੜੀਆਂ ਕਿ ਵਿਦ ਪੰਜਾਬੀ ਸਬਟਾਈਟਲ ਨੇ। ਔਰ ਸਰ, ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਔਰ ਸਾਨੂੰ ਬੜਾ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਚੌਥੇ ਬਠਿੰਡਾ ਫਿਲਮ ਫੈਸਟੀਵਲ ਨੂੰ ਜਿਹੜਾ ਹੈ ਉਹ ਗ੍ਰੀਨ ਸਿਟੀ ਸਕੁਏਅਰ ਵੱਲੋਂ ਐਜ਼ ਏ ਟਾਈਟਲ ਸਪਾਂਸਰ ਜਿਹੜਾ ਹੈ ਉਹ ਸਹਿਯੋਗ ਦਿੱਤਾ ਜਾ ਰਿਹਾ ਹੈ। ਤਾਂ ਗ੍ਰੀਨ ਸਿਟੀ ਸਕੁਏਅਰ ਡੱਬਵਾਲੀ ਰੋਡ ਦੀ ਸਹਿਯੋਗ ਨਾਲ, ਉਹਨਾਂ ਦੀ ਰਹਿ- ਰਹਿਨੁਮਾਈ ਅਤੇ ਅਗਵਾਈ ਦੇ ਅਧੀਨ ਜਿਹੜਾ ਹੈ ਚੌਥਾ ਬਠਿੰਡਾ ਫਿਲਮ ਫੈਸਟੀਵਲ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਸਾਨੂੰ ਬੜੀ ਖੁਸ਼ੀ ਹੈ ਕਿ ਹੋਟਲ ਬਾਈਆ ਹਾਈਟਸ, ਸਰਦਾਰ ਬਿਕਰਮਜੀਤ ਸਿੰਘ ਬਾਈਆ ਜੀ, ਪਾਂਦੀ ਪ੍ਰਾਪਰਟੀਆਂ ਦੇ ਸ਼੍ਰੀ ਮਨੀਸ਼ ਪਾਂਦੀ ਜੀ ਅਤੇ ਦਾ ਮਾਸਟਰ ਵਾਲ ਅਕੈਡਮੀ ਦੇ ਸ਼੍ਰੀਮਤੀ ਭਾਵਨਾ ਗਰਗ ਜੀ, ਸਰਦਾਰ ਹਰਦਰਸ਼ਨ ਸਿੰਘ ਸੋਹਲ ਜੀ, ਗੁਰਸੇਵਕ ਸਿੰਘ ਚਹਿਲ ਜੀ ਅਤੇ ਸ਼੍ਰੀ ਅਮਨਦੀਪ ਸਿੰਘ ਜੀ ਦੇ ਸਹਿਯੋਗ ਨਾਲ ਜਿਹੜਾ ਹੈ ਚੌਥੇ ਬਠਿੰਡਾ ਫਿਲਮ ਫੈਸਟੀਵਲ ਨੂੰ ਸਫਲਤਾਪੂਰਵਕ ਕਰਵਾਇਆ ਜਾਊਗਾ।
ਇਹ ਮੋਟਿਵ ਕੀ ਹੈ? ਅਵਾਰਡ ਦੇਣਾ ਹੀ ਹੈ ਕਿ ਅੱਗੇ ਇਹਦਾ?
ਜੀ, ਅ, ਬਠਿੰਡਾ ਫਿਲਮ ਫੈਸਟੀਵਲ ਜਿਹੜਾ ਹੈ ਇੱਕ ਪਲੇਟਫਾਰਮ ਹੈ ਜਿਹੜਾ ਕਿ ਸ਼ਾਰਟ ਫਿਲਮ ਮੇਕਰਾਂ ਦੇ ਲਈ ਹੈ। ਜਿਸ ਤਰ੍ਹਾਂ ਕਿ ਪਹਿਲਾਂ ਦੱਸਿਆ ਜਾ ਚੁੱਕਿਆ ਹੈ ਕਿ ਇਸ ਵਿੱਚ ਫਿ- ਨਾ ਹੀ ਤਾਂ ਫਿਲਮਾਂ ਭੇਜਣ ਦੇ ਲਈ ਕੋਈ ਐਂਟਰੀ ਫੀਸ ਹੈ ਔਰ ਨਾ ਹੀ ਫੈਸਟੀਵਲ ਨੂੰ ਦੇਖਣ ਦੇ ਲਈ। ਤਾਂ ਬੇਸਿਕਲੀ ਜਿਹੜਾ ਹੈ ਉਹ ਨਵੇਂ ਟੈਲੈਂਟ ਨੂੰ ਪ੍ਰਮੋਟ ਕਰਨਾ, ਉਹਨਾਂ ਨੂੰ ਇਨਕਰੇਜ ਕਰਨਾ ਹੈ, ਉਹਨਾਂ ਨੂੰ ਇੱਕ ਪਲੇਟਫਾਰਮ ਦੇਣਾ ਹੈ ਜਿਹੜਾ ਕਿ ਸਾਡੇ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਹੈ। ਸਾਡੇ ਪੰਜਾਬ ਦੇ ਕਿਸੇ ਵੀ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦਾ ਫੈਸਟੀਵਲ ਨਹੀਂ ਹੋ ਰਿਹਾ ਜਿੱਥੇ ਜਿਹੜੇ ਸ਼ਾਰਟ ਫਿਲਮ ਮੇਕਰ ਨੇ ਉਹ ਆਪਣੀਆਂ ਫਿਲਮਾਂ ਨੂੰ ਪ੍ਰਦਰਸ਼ਿਤ ਕਰ ਸਕਣ।
ਜਿਵੇਂ ਛੋਟੇ ਛੋਟੇ ਇਹ ਬਣਾਉਂਦੇ ਆ ਨਾ, WhatsApp ਤੇ ਪਾਉਂਦੇ ਆ ਰੀਲ ਬਣਾ ਕੇ, ਉਸ ਟਾਈਪ ਦੀਆਂ ਹੋਣਗੀਆਂ?
ਨਹੀਂ ਸਰ, ਇਹ ਪ੍ਰੋਫੈਸ਼ਨਲ ਬਣਾਈਆਂ ਹੋਈਆਂ ਸ਼ਾਰਟ ਫਿਲਮਾਂ ਨੇ। ਹਾਲਾਂਕਿ ਉਹ ਛੋਟੇ ਫਿਲਮ ਮੇਕਰ ਦੁਆਰਾ ਬਣਾਈਆਂ ਜਾਂਦੀਆਂ ਨੇ, ਪਰ ਉਹ ਪ੍ਰੋਫੈਸ਼ਨਲੀ ਹੀ ਬਣਾਈਆਂ ਜਾਂਦੀਆਂ ਨੇ।
ਇਹ ਸਾਰੇ ਫਿਲਮ 'ਚ ਕੀ ਖਾਸ?
ਸ਼ਾਰਟ ਫਿਲਮਾਂ ਨੇ ਇਹ ਵੱਖ-ਵੱਖ ਸਮਾਜਿਕ ਮੁੱਦਿਆਂ, ਸਮਾਜਿਕ ਕੁਰੀਤੀਆਂ, ਵਾਤਾਵਰਨ ਨੂੰ ਬਚਾਉਣ ਦੇ ਉਪਰਾਲਿਆਂ, ਸਪੋਰਟਸਮੈਨਸ਼ਿਪ ਦੀ ਭਾਵਨਾ ਅਤੇ ਜੋ ਮਾਡਰਨ ਟੈਕਨੋਲੋਜੀ, ਆਰਟੀਫਿਸ਼ੀਅਲ ਇੰਟੈਲੀਜੈਂਸ ਹੈ। ਇੱਕ ਫਿਲਮ ਜਿਹੜੀ ਹੈ ਸਾਡੇ ਕੋਲੇ ਉਹ ਮੁੰਬਈ ਤੋਂ ਆਈ ਹੈ, ਜਿਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਚੁਣੌਤੀਆਂ ਜਿਹੜੀਆਂ ਉਹ ਜਿਹੜੀ ਸਾਡੀ ਮਾਨਵਤਾ ਹੈ ਉਹਨੂੰ ਦਰਪੇਸ਼ ਕਰੇਗੀ।
ਇਹ ਹੁਣ ਤੱਕ ਕਿੰਨੀਆਂ ਫਿਲਮਾਂ ਬਣਾ ਚੁੱਕੇ ਜੀ?
ਜੇ ਫਿਲਮਾਂ ਦੀ ਗੱਲ।
ਦਾ ਤੇ ਸਾਰੇ ਆਪਣੇ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦਾ ਜੀ, ਜਿਹੜੇ ਸਾਡੇ ਨਾਲ ਜੁੜੇ ਆ, ਇਸ ਫੈਸਟੀਵਲ ਨਾਲ ਜੁੜੇ ਆ। ਇਹ ਬਹੁਤ ਹੀ ਵਧੀਆ ਫੈਸਟੀਵਲ ਹੈ। ਜਦੋਂ ਭਾਈ ਸਾਹਿਬ ਨੇ ਮੈਨੂੰ ਆ ਕੇ ਦੱਸਿਆ ਕਿ ਆਪਣੇ ਬਠਿੰਡੇ ਫਿਲਮ ਫੈਸਟੀਵਲ ਹੈ, ਜੋ ਕਿ ਐ ਲਾ ਲਓ ਕਿ ਆਪਾਂ ਪਹਿਲਾਂ ਸੁਣਦੇ ਹੁੰਦੇ ਸੀਗੇ ਵੱਡੇ ਫੈਸਟੀਵਲਸ ਹੋ ਰਹੇ ਆ, ਆਈਫਾ ਅਵਾਰਡਸ ਹੋ ਰਿਹਾ, ਹੋਰ ਹੋ ਰਿਹਾ, ਤਾਂ ਪੰਜਾਬੀ ਕਲਚਰ ਨੂੰ ਜਾਂ ਜਿਹੜੀ ਛੋਟੀ ਵੀਡੀਓਜ਼ ਆਈਆਂ ਜਿਵੇਂ ਸ਼ਾਰਟ ਫਿਲਮਸ, ਫਿਰ ਨਵੀਂ ਕੈਟਾਗਰੀਜ਼ ਇਸ ਵਾਰੀ ਐਡ ਕੀਤੀਆਂ ਫਿਲਮ ਫੇਅਰ ਨੇ, ਤਾਂ ਉਹ ਸਾਰੀ ਕੈਟਾਗਰੀ ਜਿਵੇਂ ਫੀਚਰ ਹੈ ਜਾਂ ਵੱਡੀ ਲੌਂਗ ਫਿਲਮਸ ਵੀ ਹੈ, ਵੈਬ ਵੈਬ ਸੀਰੀਜ਼ ਵੀ ਹੈ, ਤਾਂ ਇਹਦੇ ਨਾਲ ਕੀ ਹੈ, ਜਿਹੜੇ ਸ਼ਾਰਟ ਫਿਲਮਸ ਵਾਲੇ ਬੰਦੇ ਆ ਉਹਨਾਂ ਨੂੰ ਬਹੁਤ ਐਨਕਰੇਜਮੈਂਟ ਮਿਲਦੀ ਹੈ। ਤੇ ਪੂਰੇ ਪੰਜਾਬ ਦੇ ਵਿੱਚੋਂ ਮੈਂ ਸੋਚ ਕੇ ਹੈਰਾਨ ਹੋਇਆ ਜਦੋਂ ਮੈਨੂੰ ਪਤਾ ਲੱਗਿਆ, ਐਕਚੁਅਲੀ ਮੈਨੂੰ ਇਹਦੇ ਬਾਰੇ ਪਹਿਲਾਂ ਇਨਫੋਰਮੇਸ਼ਨ ਘੱਟ ਸੀਗੀ, ਤਾਂ ਜਦੋਂ ਭਾਈ ਸਾਹਿਬ ਨੇ ਮੈਨੂੰ ਦੱਸਿਆ ਤਾਂ ਫਿਲਮ ਫੇਅਰ ਫੈਸਟੀਵਲ ਬਠਿੰਡੇ, ਬਠਿੰਡਾ ਫਿਲਮ ਫੈਸਟੀਵਲ ਆਪਾਂ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਸ਼ਾਰਟ ਫਿਲਮ ਨੂੰ ਐਨਕਰੇਜ ਕਰ ਰਹੇ ਹਾਂ, ਤਾਂ ਮੈਨੂੰ ਬਹੁਤ ਅੱਛੀ ਖੁਸ਼ੀ ਹੋਈ। ਤਾਂ ਮੈਂ Green City Square as a Green City Group ਵੱਲੋਂ ਮੈਂ ਸਾਰੇ ਬੰਦਿਆਂ ਦਾ ਤਹਿ ਦਿਲੋਂ welcome ਕਰਦਾ ਹਾਂ ਕਿ ਜ਼ਰੂਰ ਆਓ ਇਸ ਫੈਸਟੀਵਲ ਦੇ ਵਿੱਚ ਤੇ ਵੱਧ ਚੜ੍ਹ ਕੇ ਇਹਨੂੰ ਦੇਖੋ ਤੇ ਇਹਨੂੰ ਪ੍ਰਮੋਟ ਕਰੋ। ਠੀਕ ਹੈ ਜੀ। ਤੇ ਮੇਰਾ ਜੁੜਨ ਦਾ ਕਿਵੇਂ ਬਣਿਆ, ਇੱਕ ਹੋਰ ਵੀ ਮੋਟਿਵ ਸੀਗਾ। ਅਸੀਂ ਬਠਿੰਡਾ ਦੇ ਵਿੱਚ ਹੁਣ ਗ੍ਰੀਨ ਸਿਟੀ ਸਕੁਅਰ ਬਣਾਇਆ, ਤਾਂ ਸਾਡਾ ਜਿਹੜਾ ਨਾ ਐਂਟਰਟੇਨਮੈਂਟ ਦੇ ਵਿੱਚ ਕਾਫੀ ਜ਼ਿਆਦਾ ਰੁਝਾਅ ਹੋਇਆ। ਹੁਣ ਅਸੀਂ ਸਿਨੇਮਾਜ਼ ਲੈ ਕੇ ਆ ਰਹੇ ਹਾਂ ਮੈਕਸੀਕਨ ਚੇਨ ਦੇ, ਸਿਨੇਪੋਲਿਸ ਦੇ, ਬਹੁਤ ਹੀ ਅੱਛੇ ਪ੍ਰੀਮੀਅਮ ਸਿਨੇਮਾਜ਼ ਆ ਰਹੇ ਹਾਂ। ਤਾਂ ਉਹਦੇ ਨਾਲ ਕੀ ਹੋਇਆ, ਤਾਂ ਸਾਡੇ ਇੱਥੇ ਪਿਰਾਮਿਡ ਬਰੂਰੀ ਆ ਰਹੀ ਹੈ, ਗੇਮਿੰਗ ਜ਼ੋਨ ਆ ਰਿਹਾ, ਤਾਂ ਹੋਰ ਐਂਟਰਟੇਨਮੈਂਟ ਦੇ ਸ਼ਾਪਿੰਗ ਸੈਂਟਰਸ ਵੀ ਹੈ। ਤਾਂ ਉਹਦੇ ਨਾਲ ਸਾਨੂੰ ਇਹ ਲੱਗਿਆ ਕਿ ਸਾਨੂੰ ਇਸ ਫਿਲਮ ਫੈਸਟੀਵਲ ਨਾਲ ਸਭ ਤੋਂ ਪਹਿਲਾਂ ਜੁੜਨਾ ਚਾਹੀਦਾ, ਕਿ ਇਹ ਬਹੁਤ ਹੀ ਅੱਛਾ ਮਤਲਬ ਕਿ ਇੱਕ ਬਠਿੰਡਾ ਵਾਸਤੇ ਜਾਂ ਪੂਰੇ ਪੰਜਾਬ ਵਾਸਤੇ ਇੱਕ ਬਹੁਤ ਮਾਣਯੋਗ ਮਤਲਬ ਕਿ ਨਾ ਇੱਕ ਕੀ ਕਹਿੰਦੇ ਨਾ ਫੀਲਿੰਗ ਤੇ ਗਰਵ ਦਾ ਉਹ ਹੈ। ਤਾਂ ਇਸ ਕਰਕੇ ਮਤਲਬ ਕਿ ਅਸੀਂ ਸਾਰੇ।
ਚੌਥਾ ਬਠਿੰਡਾ ਫਿਲਮ ਫੈਸਟੀਵਲ ਮਿਤੀ ਅੱਠ ਦਸੰਬਰ ਦੋ ਹਜ਼ਾਰ ਚੌਵੀ ਨੂੰ ਬਲਵੰਤ ਗਾਰਗੀ ਆਡੀਟੋਰੀਅਮ, ਰੋਜ਼ ਗਾਰਡਨ, ਬਠਿੰਡਾ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਵਿੱਚ ਦੇਸ਼ ਵਿਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਆਈਆਂ ਹੋਈਆਂ ਸਤਾਰਾਂ ਬਿਹਤਰੀਨ ਸ਼ਾਰਟ ਫਿਲਮਾਂ ਦਾ ਪ੍ਰੀਮੀਅਰ ਕੀਤਾ ਜਾਵੇਗਾ। ਫਿਲਮਾਂ ਦੀ ਸਕਰੀਨਿੰਗ ਸਵੇਰੇ ਨੌਂ ਵਜੇ ਤੋਂ ਸ਼ੁਰੂ ਹੋਵੇਗੀ। ਸਾਰੇ ਹੀ ਬਠਿੰਡਾ ਵਾਸੀਆਂ ਨੂੰ ਖੁੱਲ੍ਹਾ ਸੱਦਾ ਹੈ। ਇਸ ਫੈਸਟੀਵਲ ਨੂੰ ਦੇਖਣ ਦੇ ਲਈ ਕਿਸੇ ਤਰ੍ਹਾਂ ਦੀ ਕੋਈ ਐਂਟਰੀ ਫੀਸ ਜਾਂ ਚਾਰਜੇਸ ਨਹੀਂ ਹਨ। W W W dot Bathinda film festival dot com website ਤੇ ਜਾ ਕੇ ਫ੍ਰੀ ਦੇ ਵਿੱਚ ਆਪਣਾ ਐਂਟਰੀ ਪਾਸ ਜਿਹੜਾ ਹੈ ਉਹ ਡਾਊਨਲੋਡ ਕੀਤਾ ਜਾ ਸਕਦਾ ਹੈ। ਜੇਕਰ ਕਿਸੇ ਵੀ ਤਕਨੀਕੀ ਦਿੱਕਤ ਦੇ ਕਾਰਨ ਫੈਸਟੀਵਲ ਦਾ ਪਾਸ ਡਾਊਨਲੋਡ ਨਹੀਂ ਕੀਤਾ ਜਾ ਸਕਦਾ, ਤਾਂ ਉਸ ਮੌਕੇ ਸਵੇਰੇ ਨੌਂ ਵਜੇ ਪਹੁੰਚ ਕੇ ਅਸੀਂ ਉੱਥੇ ਵੀ ਜਿਹੜਾ ਹੈ ਉਹ ਐਂਟਰੀ ਪਾਸ ਪ੍ਰਾਪਤ ਕਰ ਸਕਦੇ।